ਨਵੀਂ ਵੀਡੀਓ 'ਚ ਫੇਰ ਸਵਾਗਤ ਹੈ। ਆਪਾਂ ਪਹੁੰਚੇ ਤੀ ਰਾਜੇ ਦੇ ਬਾਗ 'ਚ, ਠੀਕ ਹੈ, ਜਿੱਥੇ ਅਕਸਰ ਗੱਲ ਹੁੰਦੀ ਹੈ ਪੰਡਿਤ ਲਾਟਰੀ ਵਾਲੇ ਦੀ, ਬਹੁਤ ਹੀ ਫੇਮਸ ਹੋਏ ਪਏ ਨੇ। ਆਜੋ ਆਪਾਂ ਕੱਲੀ ਕੱਲੀ ਗੱਲ ਪੰਡਿਤ ਜੀ ਨਾਲ ਕਰਦੇ ਹਾਂ ਤੇ ਤੁਹਾਨੂੰ ਪੰਡਿਤ ਜੀ ਨਾਲ ਰੂਬਰੂ ਵੀ ਕਰਾਵਾਂਗੇ।
ਕੁੜੀਏ ਮਿਲਾ ਦੀ ਉਧਰ ਮਣੂ।
ਤੇ ਇਹ ਪੰਡਿਤ ਜੀ ਦੀ ਨਵੀਂ ਦੁਕਾਨ ਹੈ। ਅਮਰਗੜ੍ਹ ਤੋਂ ਸ਼ਿਫਟ ਹੋ ਕੇ ਪੰਡਿਤ ਜੀ ਮਲੇਰਕੋਟਲੇ ਰਾਜੇ ਦੇ ਬਾਗ ਵਿੱਚ ਆ ਗਏ ਨੇ। ਵੀਰੇ ਸਤਿ ਸ਼੍ਰੀ ਅਕਾਲ। ਵੀਰੇ ਆਪਣਾ ਕਿਹੜਾ ਪਿੰਡ ਹੈ?
ਪਾਣੀ ਪਿਲਾ ਦੇ ਨਾਲੇ।
ਸਮਾਣਾ। ਤੇ ਉਰੇ ਕਿਸ ਵਿਸ਼ੇ ਤੇ ਪਹੁੰਚੇ ਤੀ ਅੱਜ?
ਪੰਡਤ ਜੀ ਲਵੇ ਲਾਟਰੀ ਪਾਉਣ ਆਇਆ ਭਰਾਵਾ।
ਪੰਡਿਤ ਜੀ ਦਾ ਕਿਹੋ ਜਿਹਾ ਸੁਭਾਅ ਲੱਗਿਆ, ਕਿਹੋ ਜਿਹੇ ਨੇਚਰ ਨੇ?
ਹਜੇ ਤਾਂ ਦੇਖਾਂਗੇ, ਗੱਲਬਾਤ ਪਹਿਲਾਂ ਹੋਈ ਨਹੀਂ, ਪਹਿਲੀ ਗੇਲ ਆਏ।
ਪਹਿਲੀ ਗੇਲ ਆਏ ਹੋ, ਠੀਕ ਹੈ। ਤਾਂ ਜਿਵੇਂ ਮਿੱਤਰੋ ਆਪਾਂ ਗੱਲਬਾਤ ਕਰ ਰਹੇ ਸੀ, ਦੇਖੋ ਉਰੇ ਲੱਖਾਂ ਹੀ ਬੰਦੇ ਕਰੋੜਾਂਪਤੀ ਤੇ ਲੱਖਪਤੀ ਬਣ ਚੁੱਕੇ ਨੇ ਤੇ ਪੰਡਿਤ ਜੀ ਨਾਲ ਕੱਲੀ ਕੱਲੀ ਗੱਲ ਦਾ ਅੱਜ ਰਾਬਤਾ ਕਰਾਂਗੇ। ਤਾਂ ਵੀਰੇ ਸਤਿ ਸ਼੍ਰੀ ਅਕਾਲ। ਤੇ ਆਪਣਾ ਸ਼ੁਭ ਨਾਮ ਕੀ ਹੈ? ਕਿਹੜਾ ਪਿੰਡ ਹੈ ਆਪਣਾ? ਇਹ ਕਿੱਥੇ ਕੁ ਪੈਂਦਾ ਵੀਰੇ?
ਆਹ ਆਪਣੇ ਨਾਲ 5 ਕਿਲੋਮੀਟਰ।
ਠੀਕ ਹੈ, ਮਲੇਰਕੋਟਲੇ ਤੋਂ ਲਵੀ। ਤੇ ਉਰੇ ਕਿਸ ਵਿਸ਼ੇ ਤੇ ਪਹੁੰਚੇ ਤੀ? ਲਾਟਰੀ ਪਾਉਣ ਆਏ ਤੀ। ਤੇ ਪੰਡਿਤ ਜੀ ਦਾ ਕਿਹੋ ਜਿਹਾ ਲੱਗਿਆ ਵਿਹਾਰ? ਪਹਿਲੀ ਵਾਰ ਆਏ, ਠੀਕ ਹੈ। ਤੇ ਹਜੇ ਲਾਟਰੀ ਪਾਉਣੀ ਹੈ, ਠੀਕ ਹੈ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਠੀਕ ਹੈ ਨਾ, ਤੁਹਾਡੀ ਮਨੋਕਾਮਨਾ ਪੂਰੀ ਹੋਵੇ। ਤੇ ਸੰਗਤ ਬਹੁਤ ਜੁੜੀ ਹੋਈ ਹੈ ਜੀ। ਤਾਂ ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਹੈ। ਤਾਂ ਜਿਵੇਂ ਮਿੱਤਰੋ ਗੱਲ ਕਰਦੇ ਆਪਾਂ, ਦੇਖੋ ਸੰਗਤ ਬਹੁਤ ਜੁੜੀ ਪਈ ਹੈ, ਕੈਬਨ ਖਚਾ ਖਚ ਭਰਿਆ ਪਿਆ। ਤਾਂ ਆਜੋ ਹੁਣ ਆਪਾਂ ਪੰਡਿਤ ਜੀ ਕੋਲੇ ਚੱਲਦੇ ਹਾਂ।
ਤੁਹਾਡੇ ਕਿੰਨੇ ਕੱਟ ਨੇ?
ਬੇਟਾ, ਪੰਡਿਤ ਜੀ ਹੈਗੇ ਨੇ ਅੰਦਰ? ਠੀਕ ਹੈ। ਤਾਂ ਪੰਡਿਤ ਜੀ, ਕੀ ਸਕੀਮ ਚੱਲ ਰਹੀ ਹੈ ਹੁਣ?
ਸਕੀਮ ਚੱਲ ਰਹੀ ਹੈ ਸਰ, ਰਥ ਯਾਤਰਾ ਬੰਪਰ ਦੀ 3 ਕਰੋੜ ਦੀ।
ਜੀ।
19 ਜੁਲਾਈ ਦਾ ਡਰਾਅ ਆ ਤੇ ਰੱਖੜੀ ਬੰਪਰ 7 ਕਰੋੜ, ਪਹਿਲੀ ਵਾਰ ਰੱਖੜੀ ਦੇ ਇਤਿਹਾਸ 'ਚ ਆਇਆ।
ਠੀਕ ਹੈ ਸਰ।
ਤੇ ਇਸ ਤੋਂ ਇਲਾਵਾ ਪੰਜਾਬ ਸਰਕਾਰ ਦੀ ਇੱਕ ਨਵੀਂ ਟਿਕਟ ਹੈ 50 ਲੱਖਾਂ ਲਈ 1000 ਰੁਪਏ।
ਠੀਕ ਹੈ ਸਰ।
ਠੀਕ ਹੈ, ਬਾਕੀ ਕੁੰਭ ਦੇ ਕੰਨਿਆ ਰਾਸ਼ੀਆਂ ਨੂੰ ਬੇਨਤੀ ਆ ਵੀ ਹੋ ਸਕੇ ਤੁਸੀਂ ਦੂਰੋਂ ਆਉਣੇ ਹੋ, ਵੇਟ ਕਰਦੇ ਹੋ ਤਾਂ 2500 ਰੁਪਏ ਵਾਲਾ ਕੰਬੋ ਪੈਕ ਪਾ ਕੇ ਜੋ ਜਾਂ ਤੁਹਾਡਾ ਪਾਸ ਨਹੀਂ ਕੋਈ ਸਕਦੇ ਕਿ ਸਾਨੂੰ ਕੋਈ ਫਾਇਦਾ ਨਹੀਂ।
ਠੀਕ ਹੈ ਸਰ।
ਪਰ ਵੀ ਤੁਹਾਨੂੰ ਤਿੰਨ ਚਾਰ ਡਰਾਅ ਇਕੱਠੇ ਮਿਲਦੇ।
ਠੀਕ ਹੈ।
ਤੇ ਜਲਦੀ ਤੋਂ ਜਲਦੀ ਆਪਣਾ ਮਿਸ ਨਾ ਕਰੋ ਟਿਕਟ ਜੇ ਕੁਛ ਬਣਨਾ।
ਠੀਕ।
ਠੀਕ ਹੈ, ਤੁਸੀਂ ਅਸੀਂ ਨਹੀਂ ਕਹਿੰਦੇ, ਕਹਿੰਦੇ ਵੀ ਅਸੀਂ ਨਹੀਂ, ਸਾਡੇ ਰਿਕਾਰਡ ਬੋਲਦੇ ਨੇ, ਉਹ ਚੀਜ਼ ਅਸੀਂ ਨਹੀਂ ਕਹਿੰਦੇ ਕੋਈ ਵੀ ਸਾਡੇ ਕੋਲ ਨਾਮ ਹੈ। ਗੌਰਮੈਂਟ ਦੀ ਸਾਈਟ ਤੇ ਜਾਓ।
ਠੀਕ ਹੈ।
ਗੌਰਮੈਂਟ ਦੀ ਸਾਈਟ ਤੇ ਜਾ ਕੇ ਉੱਥੇ ਆਪ ਚੈੱਕ ਕਰੋ ਵੀ ਪੰਡਿਤ ਲਾਟਰੀ ਮਲੇਰਕੋਟਲਾ ਕੋਲ ਕਿੰਨੇ ਨਾਮ ਲੱਗਦੇ ਨੇ।
ਠੀਕ ਹੈ।
ਪਰਮਾਤਮਾ ਦੀ ਕਿਰਪਾ ਨਾਲ ਪੰਜਾਬ ਦੇ ਵਿੱਚ ਸਾਡੇ ਮੁਕਾਬਲੇ ਕੋਈ ਨਹੀਂ ਇਸ ਟਾਈਮ। ਮਲੇਰਕੋਟਲੇ ਵੀ 20 ਸਾਲ ਹੋ ਗਏ ਸੀ ਕਦੇ ਕਿਸੇ ਦਾ ਪ੍ਰਾਈਜ਼ ਲੱਗੇ, ਪਰ ਅਸੀਂ 2 ਮਹੀਨਿਆਂ ਦੇ ਵਿੱਚ 12 ਲੱਖ ਰੁਪਏ ਵੀ ਲੱਗੀ ਜਾਂਦੇ ਨੇ ਉਸੇ ਹਿਸਾਬ ਨਾਲ ਬੱਲੇ ਬੱਲੇ।
ਇੱਕ ਤੇ ਮੈਂ ਕਹਿੰਦਾ ਤੁਹਾਡਾ ਨਾਂ ਹੁਣ ਬਹੁਤ ਚਰਚਾ 'ਚ ਚੱਲ ਰਿਹਾ ਹੈਗਾ।
ਦੇਖੋ ਜੀ, ਚੱਲੀ ਜਾਣਾ ਨਾਂ ਦਾ ਚਰਚਾ ਦੇ ਵਿੱਚ। ਮੈਂ ਪਹਿਲੇ ਵੀ ਕਹਿੰਦਾ, ਚਰਚਾ, ਖਰਚਾ, ਪਰਚਾ, ਤਿੰਨ ਚੀਜ਼ਾਂ ਜ਼ਰੂਰੀ ਨੇ ਜੇ ਕੋਈ ਬਣਨਾ। ਜੇ ਪਰਚਾ ਨਹੀਂ ਤਾਂ ਵੀ ਲੀਡਰ ਨਹੀਂ ਬਣਦਾ, ਜੇ ਖਰਚਾ ਤਾਂ ਵੀ ਲੀਡਰ ਨਹੀਂ।
ਠੀਕ ਹੈ ਜੀ।
ਤਿੰਨ ਚੀਜ਼ਾਂ ਜ਼ਰੂਰੀ ਨੇ, ਚਰਚਾ ਵੀ ਹੋਵੇ, ਖਰਚਾ ਵੀ ਹੋਵੇ, ਪਰਚਾ ਰਹਿੰਦਾ ਉਹ ਕਿਤੇ ਨਾ ਕਿਸੇ ਨਾ ਕਰਾਈ ਦੇਣਾ।
ਪੰਡਿਤ ਜੀ, ਪੰਡਿਤ ਜੀ, ਇੱਕ ਜਿਹੜੇ ਆਪਣੇ ਬੰਦੇ ਗਲਤ ਕਮੈਂਟ ਕਰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਰੱਬ ਸਮੱਤ ਬਖਸ਼ੇ, ਅਸੀਂ ਕਹਿੰਦੇ ਤਰੱਕੀ ਕਰਨ, ਕਮੈਂਟ ਕਰਨ ਤੋਂ ਗਲਤ ਕਮੈਂਟ ਕਰਦੇ ਰਹਿਣਾ, ਅਸੀਂ ਤਰੱਕੀ ਕਰਦੇ ਰਹੀਏ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਤਾਂ ਮਿੱਤਰੋ, ਮਿਲਦੇ ਆ ਕੋਈ ਨੈਕਸਟ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਛੋਟਾ ਵੀਰ ਕਰਮਜੀਤ, ਪਿੰਡ ਸੱਦੋਪੁਰ। ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਮੈਨੂੰ ਦਿਓ ਇਜਾਜ਼ਤ।